PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਆਹ ਤਸਵੀਰਾਂ ਜਿਹੜੀ ਹੈ ਕਿ ਤੁਹਾਨੂੰ ਮੇਰੇ ਨਾਲ ਚੱਲਦੀਆਂ ਦਿਖਾਈ ਦੇ ਰਹੀਆਂ ਨੇ ਔਰ ਬਹੁਤ ਛੇਤੀ ਤੁਹਾਨੂੰ ਫੁੱਲ ਸਕਰੀਨ ਦੇ ਉੱਤੇ ਵੀ ਦਿਖਾ ਦਿੰਦੇ ਆ। ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਨੇ। ਕੁਝ ਮੁੰਡਿਆਂ ਨੇ ਇੰਨੀ ਗੰਦੀ ਹਰਕਤ ਕੀਤੀ ਹੈ ਕਿ ਹਰ ਕੋਈ ਇਸ ਵਕਤ ਇਹਨਾਂ ਦੇ ਉੱਤੇ ਥੂ ਥੂ ਕਰ ਰਿਹਾ ਹੈ। ਚੰਗੇ ਭਲੇ ਮੁੰਡੇ ਸੀ, ਗੱਡੀ ਰੱਖੀ ਹੋਈ ਹੈ, PetrolPump ਤੇ ਆਉਂਦੇ ਨੇ, ਟੈਂਕੀ ਫੁੱਲ ਕਰਾਉਂਦੇ ਨੇ ਤੇ ਉਸ ਤੋਂ ਬਾਅਦ ਪੈਸੇ ਦੇਣ ਦੀ ਥਾਂ ਤੇ ਗੱਡੀ ਨੂੰ ਭਜਾ ਕੇ ਲੈ ਜਾਂਦੇ ਨੇ। ਤੇ ਜਿਹੜਾ ਕਰਿੰਦਾ, PetrolPump ਦਾ ਕਰਿੰਦਾ ਗੱਡੀ ਦੇ ਵਿੱਚ ਪੈਟਰੋਲ ਪਾ ਰਿਹਾ ਹੁੰਦਾ, ਉਹਦੇ ਵੀ ਸੱਟਾਂ ਲੱਗਦੀਆਂ ਨੇ, ਕਿਉਂਕਿ ਭੱਜਦੇ ਭੱਜਦੇ ਉਹ ਵਿਅਕਤੀ ਵੀ ਡਿੱਗ ਜਾਂਦਾ ਹੈ, ਉਹਨੂੰ ਪਿੱਛੇ ਪਕੜਨ ਦੀ ਵੀ ਕੋਸ਼ਿਸ਼ ਕਰਦਾ ਹੈ। ਔਰ ਹੋਰ ਦੇਖੋ, ਜਦੋਂ ਨੋਜ਼ਲ ਗੱਡੀ ਦੇ ਅੰਦਰ ਪਾਈ ਹੁੰਦੀ ਹੈ PetrolPump ਵਾਸਤੇ, ਪੈਟਰੋਲ ਪਾਉਣ ਵਾਸਤੇ, ਉਹ ਨੌਜਵਾਨ PetrolPump ਦੇ ਉੱਤੇ ਉਹ ਨੋਜ਼ਲ ਕੱਢਣ ਦਾ ਵੀ ਸਮਾਂ ਨਹੀਂ ਦਿੰਦੇ ਤੇ ਉਸੇ ਤਰੀਕੇ ਦੇ ਨਾਲ ਭਜਾ ਕੇ ਗੱਡੀ ਲੈ ਜਾਂਦੇ ਨੇ। ਤੇ ਪੈਟਰੋਲ ਦਾ ਜਿਹੜਾ ਨੁਕਸਾਨ ਹੋਇਆ ਉਹ ਤਾਂ ਹੋਇਆ ਹੀ ਹੈ, ਜਿਹੜੇ ਪੈਸੇ ਨਹੀਂ ਦਿੱਤੇ, ਇਹ ਜਾਂਦੇ ਜਾਂਦੇ PetrolPump ਦੀ ਜਿਹੜੀ ਉਹ ਨੋਜ਼ਲ ਹੁੰਦੀ ਆ ਉਸ ਨੂੰ ਵੀ ਆਪਣੇ ਨਾਲ ਹੀ ਤੋੜ ਕੇ ਲੈ ਗਏ ਨੇ। ਤੇ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਹੁਣ ਤੁਹਾਨੂੰ ਅਸੀਂ ਪੂਰੀ ਸਕਰੀਨ ਦੇ ਉੱਤੇ ਦਿਖਾਈ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਇਹ ਪੂਰੀ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਨੌਜਵਾਨ ਗੱਡੀ ਚਲਾ ਰਿਹਾ ਹੈ, ਪਿੱਛੇ ਵੀ ਬੈਠੇ ਦਿਖਾਈ ਦੇ ਰਹੇ ਨੇ। ਦੇਖੋ, ਉਸ ਤੋਂ ਬਾਅਦ ਕਰਿੰਦੇ ਕੋਸ਼ਿਸ਼ ਕਰਦੇ ਆ ਕਿ ਗੱਡੀ ਨੂੰ ਫੜਿਆ ਜਾਵੇ। ਆਹ ਗੱਡੀ ਦਾ ਨੰਬਰ ਵੀ ਹੈ ਔਰ ਤੁਹਾਨੂੰ ਗੱਡੀ ਦਾ ਨੰਬਰ ਮੈਂ ਬੋਲ ਕੇ ਵੀ ਦੱਸਦਾ। ਹੁਣ ਇਨਸਾਨੀਅਤ ਦੇ ਤੌਰ ਤੇ ਸਾਡੀ ਜ਼ਿੰਮੇਵਾਰੀ ਹੈ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਮੈਂਟ ਕਰੋ, ਤੁਸੀਂ ਕਿਸ ਤਰੀਕੇ ਦੀਆਂ ਲਾਹਨਤਾਂ ਪਾਉਣੀਆਂ ਚਾਹੁੰਦੇ ਹੋ ਆਪਣੀ ਕਮੈਂਟ ਦੇ ਵਿੱਚ ਜ਼ਰੂਰ ਲਿਖੋ, ਪਰ ਇੰਨੀ ਕੋਸ਼ਿਸ਼ ਕਰਿਓ ਕਿ ਕਿਸੇ ਨੇ ਵੀ ਇਤਰਾਜ਼ਯੋਗ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕਰਨਾ। ਲੇਕਿਨ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸੋ ਕਿ ਐਸੇ ਲੋਕਾਂ ਦੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਕਿਵੇਂ ਦੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਇਹਨਾਂ ਲੁਟੇਰਿਆਂ ਦੇ ਹੌਸਲੇ ਇੰਨੇ ਦੇਖੋ ਜ਼ਰਾ ਕਿੰਨੇ ਬੁਲੰਦ ਹੋ ਚੁੱਕੇ ਨੇ। ਗੱਡੀ ਦਾ ਨੰਬਰ ਵੀ ਨੋਟ ਕਰ ਲਓ, P B ਦਸ C L ਪੱਚੀ ਬਵੰਜਾ। ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਦੇ ਆ, P B ਦਸ C L ਪੱਚੀ ਬਵੰਜਾ ਦਸ ਜਿਹੜਾ ਹੈਗਾ ਨੰਬਰ ਹੈ, P B ਦਸ, ਇਹ ਲੁਧਿਆਣੇ ਦਾ ਰਜਿਸਟ੍ਰੇਸ਼ਨ ਨੰਬਰ ਹੈ। ਤਾਂ ਉਮੀਦ ਹੈ ਕਿ ਹੋ ਸਕਦਾ ਹੈ ਲੁਧਿਆਣੇ ਤੋਂ ਨੌਜਵਾਨ ਆਏ ਹੋਣ ਤੇ ਵਾਪਸ ਉੱਥੇ ਨੂੰ ਜਾ ਰਹੇ ਹੋਣ ਤੇ ਕਿਸ ਤਰੀਕੇ ਦੇ ਨਾਲ ਇਹ ਲੁੱਟ ਮਚਾ ਕੇ ਚਲੇ ਗਏ ਨੇ। ਕਿੰਨੇ ਦਾ ਪੈਟਰੋਲ ਹੋਊਗਾ ਜ਼ਰਾ ਸੋਚੋ, ਦੋ ਹਜ਼ਾਰ ਦਾ, ਪੱਚੀ ਸੌ ਰੁਪਏ ਦਾ, ਇਦੋਂ ਵੱਧ ਇਸ ਗੱਡੀ 'ਚ ਪੈਟਰੋਲ ਨਹੀਂ ਪੈਣਾ ਸੀ, ਤਿੰਨ ਹਜ਼ਾਰ ਦਾ ਪੈ ਜਾਊਗਾ ਮੰਨ ਲਓ। ਤੇ ਦੋ ਹਜ਼ਾਰ ਤਿੰਨ ਹਜ਼ਾਰ ਦੇ ਪਿੱਛੇ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੀ ਜਾਨ ਨੂੰ ਵੀ ਖਤਰੇ 'ਚ ਪਾਇਆ, PetrolPump ਦੇ ਕਰਿੰਦੇ ਨੂੰ ਵੀ ਪਾਇਆ ਔਰ ਫੜਨ ਦੀ ਜਾਂ ਕੋਸ਼ਿਸ਼ ਕਰਦੇ ਦੇਖੋ ਸਿੱਧੀ ਨਾਲ ਪਾਈਪ ਨਾਲ ਘੜੀਸ ਕੇ ਲੈ ਗਏ। ਉਹ ਇੰਨੀ ਜ਼ੋਰ ਦੀ ਝਟਕਾ ਲੱਗਦਾ ਵਿਅਕਤੀ ਨੂੰ, ਉਹ ਜਿਹੜਾ ਬਜ਼ੁਰਗ ਹੁੰਦਾ ਪੈਟਰੋਲ ਪਾ ਰਿਹਾ ਹੁੰਦਾ ਕਰਿੰਦੇ ਦਾ, ਉਹ ਵੀ ਇੰਨੀ ਜ਼ੋਰ ਦੀ ਸੜਕ ਦੇ ਉੱਤੇ ਡਿੱਗਦਾ, ਜ਼ਮੀਨ ਦੇ ਉੱਤੇ ਦਾ ਮੂੰਹ ਵੱਜਦਾ। ਸੋਚੋ ਉਹਦੀ ਜਾਨ ਦੇ ਉੱਤੇ ਬਣੀ ਹੋਈ ਸੀ। ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਨੇ। ਕਮੈਂਟ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ ਕਿ ਐਸੇ ਲੋਕਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹਨਾਂ ਮੁੰਡਿਆਂ ਦੀ ਜਿਹੜੀ ਇਹ ਕਰਤੂਤ ਹੈ, ਜਿਹੜੀ ਗੰਦੀ ਕਰਤੂਤ ਇਹਨਾਂ ਨੌਜਵਾਨਾਂ ਨੇ ਕੀਤੀ ਹੈ, ਇਹਨਾਂ ਦੇ ਪਰਿਵਾਰ ਵਾਲਿਆਂ ਤੱਕ ਪਹੁੰਚੇ, ਇਹਨਾਂ ਦੇ ਭੈਣ ਭਰਾਵਾਂ ਤੱਕ ਪਹੁੰਚੇ, ਇਹਨਾਂ ਦੇ ਰਿਸ਼ਤੇਦਾਰਾਂ ਤੱਕ ਪਹੁੰਚੇ, ਤਾਂ ਕਿ ਅਗਲੀ ਵਾਰ ਇਹ ਲੋਕ ਐਸੀ ਹਰਕਤ ਨਾ ਕਰਨ। ਔਰ ਹੋਰ ਵੀ ਜਿਹੜੇ ਲੋਕ ਨੇ, ਜਿਹੜੇ ਅਪਰਾਧੀ ਕਿਸਮ ਦੇ ਲੋਕ ਨੇ, ਉਹ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਐਸੀਆਂ ਹਰਕਤਾਂ ਨਾ ਕਰਨ। ਇਹ ਬੀਤੀ ਦੇਰ ਰਾਤ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਖਰੜ ਦੇ ਵਿੱਚ ਸੰਨੀ ਐਨਕਲੇਵ ਹੈ, ਉਹਦੇ ਨਾਲ PetrolPump ਹੈ, ਉੱਥੇ ਇਹ ਪੈਟਰੋਲ ਦੀ ਲੁੱਟ ਕੀਤੀ ਗਈ ਹੈ। ਹੋਇਆ ਕੁਝ ਇਸ ਤਰੀਕੇ ਦੇ ਨਾਲ, ਰਾਤ ਦਾ ਵੇਲਾ ਸੀਗਾ, ਪੈਟਰੋਲ ਪਵਾਉਣ ਦੇ ਲਈ ਇਹ ਗੱਡੀ ਆਉਂਦੀ ਹੈ, ਗੱਡੀ ਲਗਾਉਂਦੇ ਨੇ ਤੇ ਕਹਿੰਦੇ ਨੇ ਟੈਂਕੀ ਨੂੰ ਫੁੱਲ ਕਰ ਦਿਓ। PetrolPump ਦਾ ਜਿਹੜਾ ਕਰਿੰਦਾ ਹੁੰਦਾ ਵਿਚਾਰਾ ਭਲਾ ਮਾਨਸ ਹੁੰਦਾ, ਉਹ ਪੈਸੇ ਪਹਿਲਾਂ ਨਹੀਂ ਲੈਂਦਾ, ਕਿਉਂਕਿ ਅੱਜ ਕੱਲ੍ਹ ਦੇਖਿਆ ਗਿਆ ਰਾਤ ਦੇ ਸਮੇਂ ਪਹਿਲੇ ਪੈਸੇ ਪਹਿਲਾਂ ਹੀ ਲੈ ਲੈਂਦੇ ਨੇ, ਜਿੰਨੇ ਦਾ ਪੈਟਰੋਲ ਪਵਾਉਣਾ ਹੁੰਦਾ ਕਾਰਡ ਤੋਂ ਪਹਿਲਾਂ ਹੀ ਸਵਾਈਪ ਕਰ ਲੈਂਦੇ ਆ। ਪਰ ਇਹ ਭਲਾ ਮਾਨਸ ਵਿਅਕਤੀ ਸੀਗਾ, ਉਸ ਨੇ ਇਮਾਨਦਾਰੀ ਦੇ ਉੱਤੇ ਕੋਈ ਸ਼ੱਕ ਨਹੀਂ ਕੀਤਾ ਤੇ ਪੈਟਰੋਲ ਦੀ ਟੈਂਕੀ ਫੁੱਲ ਕਰ ਦਿੱਤੀ। ਤੇ ਜਿਵੇਂ ਹੀ ਮੁੰਡਿਆਂ ਤੋਂ ਪੈਸੇ ਮੰਗੇ ਤਾਂ ਮੁੰਡਿਆਂ ਨੇ ਪੈਸੇ ਤਾਂ ਕੀ ਦੇਣੇ ਸੀ, ਉਲਟਾ ਗੱਡੀ ਹੀ PetrolPump ਤੋਂ ਭਜਾ ਕੇ ਲੈ ਗਏ। ਪੈਸੇ ਜਿਹੜੇ ਨਹੀਂ ਦਿੱਤੇ, ਪੈਟਰੋਲ ਦਾ ਪੰਪ ਦਾ ਜਿਹੜਾ ਨੁਕਸਾਨ ਕੀਤਾ ਉਹ ਤਾਂ ਵੱਖਰਾ ਹੈ, ਦੋ ਹਜ਼ਾਰ ਪੱਚੀ ਸੌ ਦਾ ਤੇਲ ਪਵਾਇਆ। ਆ ਜਾਂਦੇ ਜਾਂਦੇ ਦੇਖੋ ਗੱਡੀ ਦੀ ਨੋਜ਼ਲ ਜਿਹੜੀ ਵਿੱਚ ਲੱਗੀ ਵੀ ਹੈ ਪੈਟਰੋਲ ਪਾਉਣ ਦੇ ਲਈ, ਇਹ ਵੀ ਕੱਢਣ ਦਾ ਟਾਈਮ ਨਹੀਂ ਮਿਲਿਆ। ਹਾਲਾਂਕਿ ਇਹ ਬੰਦੇ ਨੂੰ ਸ਼ੱਕ ਵੀ ਹੁੰਦਾ ਕਿ ਨੌਜਵਾਨ ਕੋਈ ਗੜਬੜੀ ਕਰ ਸਕਦੇ ਆ, ਕਿਉਂਕਿ ਪਤਾ ਚੱਲ ਜਾਂਦਾ ਹੁੰਦਾ ਕਿ ਇਹਦੇ ਹਾਲਾਤ ਸਹੀ ਨਹੀਂ ਲੱਗਦੇ। ਉਹ ਬੰਦੇ ਨੇ ਦੇਖੋ ਸ਼ੀਸ਼ਾ ਖੋਲਣ ਦੀ ਕੋਸ਼ਿਸ਼ ਕੀਤੀ ਹੈ, ਬੰਦਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਸ ਤੋਂ ਪਹਿਲਾਂ ਹੀ ਕਢਾ ਕੇ ਲੈ ਗਏ। ਅੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਵਾਲੇ ਜਾਣਬੁੱਝ ਕੇ ਦਿਖਾ ਨਹੀਂ ਰਹੇ, ਕਿਉਂਕਿ ਸੋਸ਼ਲ ਮੀਡੀਆ ਦੀਆਂ ਕੁਝ ਗਾਈਡਲਾਈਨਸ ਹੁੰਦੀਆਂ ਨੇ, ਅਸੀਂ ਤੁਹਾਨੂੰ ਉਸ ਖਤਰਨਾਕ ਤਸਵੀਰਾਂ ਨਹੀਂ ਦਿਖਾ ਸਕਦੇ ਜਿਹਦੇ ਵਿੱਚ ਕਿਸੇ ਦੇ ਸੱਟ ਲੱਗਦੀ ਹੋਵੇ, ਕਿਸੇ ਨੂੰ ਮਾਰ ਕੁੱਟਾ ਹੋਵੇ। ਇਸ ਤਰੀਕੇ ਦੀਆਂ ਗਾਈਡਲਾਈਨਸ ਹੁੰਦੀਆਂ ਨੇ, ਅਸੀਂ ਬੰਨੇ ਹੋਏ ਆ ਉਹਨਾਂ ਗਾਈਡਲਾਈਨਸ ਨਾਲ, ਤੁਹਾਨੂੰ ਅਸੀਂ ਉਹ ਤਸਵੀਰਾਂ ਨਹੀਂ ਦਿਖਾਉਂਦੇ। ਪਰ ਜਿਹੜੀਆਂ ਸਾਡੇ ਕੋਲ PetrolPump ਤੋਂ ਪੂਰੀਆਂ ਤਸਵੀਰਾਂ ਆਈਆਂ ਨੇ, ਵਾਕਈ ਉਹ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਨੇ। ਔਰ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਉਹਨਾਂ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਗੱਡੀ ਦਾ ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਪੀ ਬੀ ਦਸ ਸੀ ਐਲ ਪੱਚੀ ਬਵੰਜਾ, ਪੀ ਬੀ ਦਸ ਸੀ ਐਲ ਪੱਚੀ ਬਵੰਜਾ, ਲੁਧਿਆਣਾ ਰਜਿਸਟ੍ਰੇਸ਼ਨ ਨੰਬਰ ਦੀ ਗੱਡੀ ਹੈ। ਘਟਨਾ ਰਾਤ ਇੱਕ ਵੱਜ ਕੇ ਤੇਈ ਮਿੰਟ ਦੀ ਹੈ। ਸੀਸੀਟੀਵੀ ਦੇ ਵਿੱਚ ਦਿਖ ਵੀ ਰਿਹਾ ਸੀ ਕਿ ਇਹ ਰਾਤ ਨੂੰ ਇੱਕ ਵੱਜ ਕੇ ਤੇਈ ਮਿੰਟ ਦੇ ਕਰੀਬ, ਯਾਨੀ ਕਿ ਡੇਢ ਵਜੇ ਤੋਂ ਥੋੜਾ ਸਮਾਂ ਪਹਿਲਾਂ ਇੱਕ ਗੱਡੀ ਆਂਦੀ ਹੈ, ਕਹਿੰਦੇ ਆ ਕਿ ਪੂਰੀ ਦੀ ਪੂਰੀ ਟੈਂਕੀ ਫੁੱਲ ਕਰ ਦਿਓ, ਪੈਟਰੋਲ ਭਰ ਦਿਓ, ਲਬਾ ਲਬ ਭਰ ਦਿਓ। ਤੇ ਜਿਵੇਂ ਹੀ ਗੱਡੀ ਦੇ ਵਿੱਚ ਪੈਟਰੋਲ ਭਰਦਾ ਹੈ ਤੇ ਕਰਿੰਦਾ ਕਹਿੰਦਾ ਪੈਸੇ ਦੇ ਦਿਓ। ਪੈਸੇ ਤਾਂ ਇਹਨਾਂ ਨੇ ਕੀ ਦੇਣੇ ਸੀ, ਗੱਡੀ ਭਜਾ ਕੇ ਲੈ ਗਏ। ਪੈਟਰੋਲ ਦਾ ਤਾਂ ਨੁਕਸਾਨ ਕੀਤਾ ਤੇ ਨਾਲ ਉਹਦੀ ਗੱਡੀ ਦੀ ਉਹ ਜਿਹੜੀ ਪੈਟਰੋਲ ਵਾਲੀ ਮਸ਼ੀਨ ਹੁੰਦੀ ਹੈ PetrolPump ਦੀ, ਉਹਦੀ ਨੋਜ਼ਲ ਵੀ ਤੋੜ ਕੇ ਲੈ ਗਏ ਤੇ ਜਿਹੜੀ ਪਾਈਪ ਹੁੰਦੀ ਆ ਉਸ ਨੂੰ ਵੀ ਨਾਲ ਤੋੜ ਕੇ ਲੈ ਗਏ। ਨੰਬਰ ਜਰਾ ਤੁਸੀਂ ਇੱਕ ਵਾਰ ਫੇਰ ਨੋਟ ਕਰ ਲਓ, ਪੀ ਬੀ ਦਸ ਸੀ ਐਲ ਪੱਚੀ ਬਵੰਜਾ, ਲੁਧਿਆਣਾ ਨੰਬਰ ਦੀ ਇਹ ਗੱਡੀ ਹੈ। ਟੈਂਕੀ ਫੁੱਲ ਕਰਾਈ ਪੈਟਰੋਲ ਦੀ ਤੇ ਉਦੋਂ ਬਾਅਦ ਇਹ ਨੌਜਵਾਨ ਮੁੰਡੇ ਰਫੂ ਚੱਕਰ ਹੋ ਗਏ।
मैं अभी।